ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਦੀ ਚੜ੍ਹਦੀ ਕਲਾ ਲਈ ਵਾਹਿਗੁਰੂ ਜੀ ਅੱਗੇ ਅਰਦਾਸ। ਆਓ ਭਲਾ ਮੰਗੀਏ ਸਰਬੱਤ ਦਾ। ਗੱਲ ਕਰਦੇ ਹਾਂ ਰਿਸ਼ਤਿਆਂ ਦੀ। ਰਿਸ਼ਤੇ ਬਹੁਤ ਪਿਆਰੇ ਹੁੰਦੇ ਨੇ, ਪਿਆਰ ਨਾਲ ਹੀ ਨਿਭਾ ਹੁੰਦੇ ਨੇ, ਪਰ ਇੱਕ ਪਾਸੜ ਰਿਸ਼ਤੇ ਕਦੇ ਵੀ ਨਹੀਂ ਨਿਭਦੇ। ਬਈ ਹੁਣ ਆਪਾਂ ਦਾਦਾ ਦਾਦੀ ਦਾ ਰਿਸ਼ਤਾ ਲੈ ਲਓ, ਵੱਡੇ ਆ, ਨਾਨਾ ਨਾਨੀ ਆ, ਘਰ 'ਚ ਬਜ਼ੁਰਗ ਨੇ। ਆਪਾਂ ਬੱਚੇ ਛੋਟੇ ਹੁੰਦੇ ਆ, ਦਾਦਾ ਦਾਦੀ ਵੱਡੇ ਹੁੰਦੇ ਆ। ਦਾਦਾ ਦਾਦੀ ਬੱਚੇ ਨੂੰ ਪਿਆਰ ਨਾਲ ਬੁਲਾਉਣਗੇ ਤਾਂ ਬੱਚਾ ਵੀ ਉਹਨਾਂ ਤੋਂ ਪਿਆਰ ਸਿੱਖੂਗਾ। ਜੇ ਖਿਝੂ ਸੁਭਾਅ ਜਿਹਾ ਹੋਊਗਾ ਤਾਂ ਬੱਚਾ ਉਹਨਾਂ ਦੇ ਨੇੜੇ ਨਹੀਂ ਲੱਗੂਗਾ। ਇਸ ਲਈ ਭਾਵੇਂ ਰਿਸ਼ਤਾ ਕੋਈ ਵੀ ਆ, ਉਹ ਪਿਆਰ ਨਾਲ ਹੀ ਨਿਭੇ, ਪਿਆਰ ਨਾਲ ਹੀ ਅੱਗੇ ਵਧੇ।